السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ। CM Bhagwant ਮਾਨ ਨੇ ਸਿਹਤਯਾਬ ਹੋਣ ਤੋਂ ਬਾਅਦ ਬਾਦਲਾਂ ਦੇ ਖਿਲਾਫ ਕੀਤਾ ਵੱਡਾ ਐਕਸ਼ਨ ਔਰ ਸੈਲਾਬ 'ਚ ਫਸੇ ਲੋਕਾਂ ਲਈ ਕੀਤੇ ਅਹਿਮ ਐਲਾਨਾਤ। ਇਹਨਾਂ ਦੇ ਬਾਰੇ ਮੁਕੰਮਲ ਜਾਣਕਾਰੀ ਅਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੇ ਆ ਉਸ ਤੇ ਵਿਚਾਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਠੀਕ ਹੁੰਦਿਆਂ ਹੀ, ਯਾਨੀ ਉਹ ਹਸਪੀਟਲ ਦੇ ਵਿੱਚ ਦਾਖਲ ਸੀ, ਪਰ ਠੀਕ ਹੁੰਦੇ ਹੀ ਇੱਕ ਬਹੁਤ ਵੱਡਾ ਐਕਸ਼ਨ ਬਾਦਲਾਂ ਦੇ ਉੱਤੇ ਲੈ ਲਿਆ। ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੂੰ ਲੈ ਕੇ ਇੱਕ ਬਹੁਤ ਵੱਡਾ ਐਲਾਨ, ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹੋ। ਔਰ ਹੜ੍ਹ ਪੀੜਤਾਂ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਕੁਝ ਕਿਹਾ ਹੈ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਔਰ ਪਹਿਲੀ ਖਬਰ ਹੈ ਸੁਖਬੀਰ ਸਿੰਘ ਬਾਦਲ ਨੂੰ ਲੈ ਕੇ, ਜਿਨ੍ਹਾਂ ਨੇ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਹਵਾ ਬਣਾ ਲਈ ਹੈ, ਕਿਉਂਕਿ ਪੰਜਾਬ ਦੇ ਅੰਦਰ ਵੱਖ-ਵੱਖ ਇਲਾਕਿਆਂ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੜ੍ਹ ਪੀੜਤਾਂ ਨੂੰ ਵੀ ਮਿਲਦੇ ਨੇ, ਬਹੁਤ ਸਾਰੇ ਪੈਸੇ ਵੀ ਵੰਡੇ ਜਾਂਦੇ ਨੇ, ਬਹੁਤ ਸਾਰਾ ਡੀਜ਼ਲ ਵੀ ਦਿੱਤਾ ਜਾਂਦਾ ਹੈ, ਪਰ ਪੰਜਾਬ ਦੇ ਮੁੱਖ ਮੰਤਰੀ ਦੀ ਚਪੇਟ ਥੱਲੇ ਸੁਖਬੀਰ ਸਿੰਘ ਬਾਦਲ ਆ ਗਏ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਬਹੁਤ ਸਾਰੇ ਮੁੱਦੇ ਪੰਜਾਬ ਦੇ ਲੋਕਾਂ ਪ੍ਰਤੀ ਚੱਕੇ, ਯਾਨੀ ਪੰਜਾਬ ਦੇ ਲੋਕ ਇਸ ਗੱਲ ਨੂੰ ਸਮਝ ਚੁੱਕੇ ਸੀ ਕਿ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਐਲਾਨ ਕਰ ਦਿੰਦਾ ਹੈ, ਉਸੇ ਤੇ ਸੁਖਬੀਰ ਸਿੰਘ ਬਾਦਲ ਆਪਣਾ ਮੁੱਦਾ ਬਣਾ ਲੈਂਦੇ ਸੀ। ਯਾਨੀ ਪੰਜਾਬ ਦੇ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਨੇ ਕਿਵੇਂ ਆਪਣੇ ਪਿੱਛੇ ਲਾ ਲਏ ਸੀ ਔਰ ਪੰਜਾਬ ਦਾ ਮੁੱਖ ਮੰਤਰੀ ਇਸ ਗੱਲ ਨੂੰ ਬਾਖੂਬੀ ਸਮਝਦਾ ਸੀ ਕਿ ਜਿਹੜਾ ਸੁਖਬੀਰ ਹੈ, ਇਹ ਬੜਾ ਸ਼ਾਤਰ ਦਿਮਾਗ ਦਾ ਬੰਦਾ ਹੈ, ਯਾਨੀ ਆਪਣੇ ਹੀ ਪ੍ਰਕਾਸ਼ ਸਿੰਘ ਬਾਦਲ ਪਿਓ ਤੋਂ ਬੜਾ ਸ਼ਾਤਰ ਬੰਦਾ ਹੈ। ਮੁੱਖ ਮੰਤਰੀ ਨੇ ਹੜ੍ਹਾਂ ਦੇ ਵਿੱਚ ਫਿਰਦੇ Sukhbir Badal ਤੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ। ਅੱਜ ਪੰਜਾਬ ਦਾ ਮੁੱਖ ਮੰਤਰੀ ਠੀਕ ਹੋ ਗਿਆ। ਉਹਨਾਂ ਦੀ ਜ਼ਬਾਨੀ, ਉਹਨਾਂ ਦੀ ਹੀ ਜ਼ਬਾਨੀ ਤੁਹਾਨੂੰ ਮੈਂ ਸੁਣਾਉਣ ਜਾ ਰਿਹਾ ਕਿ ਪੰਜਾਬ ਪ੍ਰਤੀ ਜਾਂ ਪੰਜਾਬ ਦੇ ਲੋਕਾਂ ਪ੍ਰਤੀ, ਇਹਨਾਂ ਬਾਦਲਾਂ ਪ੍ਰਤੀ ਜਾਂ ਮਜੀਠੀਏ ਪ੍ਰਤੀ ਕੀ ਐਕਸ਼ਨ ਲੈ ਲਏ ਨੇ ਔਰ ਕੀ ਐਲਾਨ ਕਰ ਦਿੱਤੇ ਨੇ। ਕਿਉਂਕਿ ਪੰਜਾਬ ਦੇ ਲੋਕ ਅਕਸਰ ਤੁਸੀਂ ਵੇਖਿਆ, ਹੜ੍ਹ ਪੀੜਤ ਜਿੰਨੇ ਵੀ ਸਾਡੇ ਲੋਕ ਪੰਜਾਬ ਦੇ ਡੁੱਬ ਗਏ ਨੇ, ਉਹਨਾਂ ਦੇ ਪਸ਼ੂ ਰੁੜ੍ਹ ਗਏ ਨੇ, ਬਹੁਤ ਸਾਰੇ ਮਕਾਨ ਡਿੱਗ ਗਏ ਨੇ, ਸਾਡੇ ਪੰਜਾਬ ਦੇ ਹੋਰ ਕਲਾਕਾਰ ਵੀ ਮਦਦ ਕਰ ਰਹੇ ਨੇ। ਬਹੁਤ ਸਾਰੀ ਅਪਡੇਟ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਪਹਿਲੀ ਖਬਰ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਇਹਨਾਂ ਬਾਦਲਾਂ ਨੂੰ ਕਿਵੇਂ ਚਪੇਟ ਵਿੱਚ ਲੈਂਦਾ ਹੈ ਔਰ ਪੰਜਾਬ ਦੇ ਲੋਕ ਮਜੀਠੀਏ ਲਈ ਕੀ ਐਲਾਨ ਹੁੰਦੇ ਨੇ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ, ਜਿਨ੍ਹਾਂ ਦੇ ਉੱਤੇ ਇੱਕ ਬਹੁਤ ਵੱਡਾ ਐਕਸ਼ਨ ਪੰਜਾਬ ਦੇ ਹੀ ਮੁੱਖ ਮੰਤਰੀ ਦਾ, ਸੁਣੋ।
ਮੈਂ ਤੁਹਾਡੇ ਸਾਹਮਣੇ ਉਹਨਾਂ ਫੈਸਲਿਆਂ ਦੀ ਲਿਸਟ ਪੜ੍ਹ ਕੇ ਸੁਣਾਉਣ ਲੱਗਿਆ।
ਸਭ ਤੋਂ ਪਹਿਲਾਂ ਤਾਂ ਕੈਬਨਿਟ ਦੇ ਵਿੱਚ ਇਹ ਫੈਸਲਾ ਲਿਆ ਗਿਆ ਕਿ ਹੜ੍ਹਾਂ ਕਾਰਨ ਜਿਹੜੀ ਮਿੱਟੀ ਹੈ, ਉਹ ਦਰਿਆਵਾਂ ਦੇ ਵਿੱਚ ਆ ਗਈ। ਕਿਸੇ ਸਮੇਂ ਬਿਆਸ ਬਹੁਤ ਚੌੜਾ ਹੁੰਦਾ ਸੀ, ਹੁਣ ਬਿਆਸ ਦਾ ਜਿਹੜੀ ਇਹ ਚੌੜਾਈ ਘਟ ਗਈ, ਪਾਣੀ ਬਹੁਤ ਜ਼ਿਆਦਾ ਆ ਗਿਆ ਉੱਪਰੋਂ ਤੇ ਉਹਦੇ ਨਾਲ ਮਾਰ ਵੱਧ ਗਈ। ਅਸੀਂ ਇੱਕ ਸਕੀਮ ਚਲਾਉਣ ਲੱਗੇ ਹਾਂ, ਜਿਸ ਦਾ ਖੇਤ ਉਹਦੀ ਰੇਤ। ਮਤਲਬ ਜਿਨ੍ਹਾਂ ਦੇ ਦਰਿਆਵਾਂ ਦੇ ਕਿਨਾਰੇ ਜ਼ਮੀਨਾਂ ਨੇ, ਉਹਨਾਂ ਨੂੰ ਮਿੱਟੀ ਚੱਕਣ ਦੀ ਇਜਾਜ਼ਤ ਦੇ ਰਹੇ ਹਾਂ।
ਤਾਂ ਸੁਣ ਲਿਆ ਪੰਜਾਬ ਵਾਲੇ, ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਕੀ ਕਰ ਰਹੇ ਸੀ, ਪੰਜਾਬ ਦੇ ਲੋਕਾਂ ਨੂੰ ਕੀ ਕਹਿ ਰਹੇ ਸੀ। ਅਕਸਰ ਪੰਜਾਬ ਦੇ ਲੋਕਾਂ ਦੇ ਵਿੱਚ ਜਾਂਦੇ ਆ ਸੁਖਬੀਰ ਸਿੰਘ ਬਾਦਲ, ਹੜ੍ਹ ਪੀੜਤਾਂ ਦੇ ਵਿੱਚ, ਉੱਥੇ ਜਾ ਕੇ ਪੰਜਾਬ ਦੇ ਮੁੱਖ ਮੰਤਰੀ ਨੂੰ ਘੇਰਿਆ ਜਾਂਦਾ ਸੀ ਤੇ ਇੱਕ ਮੁੱਦਾ ਰੱਖਿਆ ਜਾਂਦਾ ਸੀ। ਕਹਿੰਦੇ ਜੀ ਜਿੰਨੇ ਵੀ ਲੋਕਾਂ ਦੇ ਖੇਤਾਂ ਦੇ ਵਿੱਚ ਰੇਤਾ ਚੜ੍ਹ ਗਿਆ ਜਾਂ ਮਿੱਟੀ ਚੜ੍ਹ ਗਈ ਹੈ, ਉਹਦਾ ਜੁੰਮਾ ਕਹਿੰਦਾ ਅਕਾਲੀ ਦਲ ਲੈਂਦਾ। ਫਿਰ ਉਹਨੇ ਇੱਕ ਹੋਰ ਗੱਲ ਕਹੀ ਸੀ, ਕਹਿੰਦਾ ਜੀ ਜਿਹੜੇ ਵਾਹਣਾਂ ਦੇ ਵਿੱਚ ਰੇਤਾ ਆ ਗਿਆ, ਯਾਨੀ ਬਰੇਤੀ ਆ ਗਈ ਜਾਂ ਆ ਗਈ ਮਿੱਟੀ, ਕਹਿੰਦਾ ਉਸ ਖੇਤ ਦਾ ਮਾਲਕ ਜਿਹੜਾ ਹੈਗਾ ਉਸੇ ਦੀ ਹੋਣੀ ਹੈ ਰੇਤ। ਇਹ ਹੋਣਾ ਚਾਹੀਦਾ, ਕਹਿੰਦਾ ਸਰਕਾਰ ਨੂੰ ਕਰਨਾ ਚਾਹੀਦਾ। ਪਰ ਪੰਜਾਬ ਦਾ ਮੁੱਖ ਮੰਤਰੀ ਬਾਖੂਬੀ ਇਹਨਾਂ ਸ਼ਾਤਰ ਦਿਮਾਗ ਦੇ ਸ਼ੈਤਾਨਾਂ ਨੂੰ, ਯਾਨੀ ਸੁਖਬੀਰ ਕਿਆਂ ਨੂੰ, ਬਾਦਲਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਐਸੇ ਕਰਕੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ ਔਰ ਐਲਾਨ ਕਰ ਦਿੱਤਾ ਕਿ ਜਿਹਦੀ ਰੇਤ ਉਸੇ ਦੀ ਖੇਤ, ਯਾਨੀ ਜਿਹਦੇ ਖੇਤਾਂ ਦੇ ਵਿੱਚ ਮਿੱਟੀ ਜਾਂ ਰੇਤਾ ਵੜ ਗਿਆ, ਉਸ ਨੂੰ ਵੇਚ ਵੀ ਸਕਦੇ ਨੇ ਔਰ ਉਸ ਨੂੰ ਰੱਖ ਵੀ ਸਕਦੇ ਨੇ, ਜੇਕਰ ਆਪਣੇ ਘਰਾਂ ਵਾਸਤੇ ਚਾਹੀਦੀ ਹੈ ਤਾਂ। ਤਾਂ ਹੁਣ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਮੁਆਵਜ਼ਾ, ਜਿਹੜਾ ਆਲਰੇਡੀ ਪੰਜਾਬ ਦੇ ਲੋਕ ਚਾਹੁੰਦੇ ਸੀ, ਹਰ ਵਰਗ ਦੇ ਲੋਕਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ। ਔਰ ਜਿੰਨੇ ਵੀ ਸਾਡੇ ਕਿਸਾਨ ਭਾਈਚਾਰੇ ਇਸ ਵੀਡੀਓ ਨੂੰ ਸੁਣ ਰਹੇ ਨੇ, ਉਹ ਬੜੀ ਗੌਰ ਦੇ ਨਾਲ ਗੱਲ ਸੁਣਨ ਦੀ ਲੋੜ ਹੈ, ਕਿਉਂਕਿ ਜਿੰਨੇ ਵੀ ਸਟੇਟਾਂ ਦੇ ਵਿੱਚ ਐਦੂੰ ਪਹਿਲਾਂ ਪੂਰੇ ਹਿੰਦੁਸਤਾਨ ਦੇ ਵਿੱਚ ਕਿਸੇ ਵੀ ਸਟੇਟ ਦੇ ਵਿੱਚ 20,000 ਰੁਪਇਆ ਪ੍ਰਤੀ ਏਕੜ ਦੇ ਪਿੱਛੇ ਨਹੀਂ ਦਿੱਤਾ ਗਿਆ। ਪਹਿਲੀ ਵਾਰ ਰਿਕਾਰਡ ਦੇ ਵਿੱਚ ਹੈ ਕਿ ਭਗਵੰਤ ਮਾਨ ਸਰਕਾਰ 20,000 ਰੁਪਇਆ, ਯਾਨੀ ਕਿੱਲੇ ਤੱਕ ਦਾ ਮੁਆਵਜ਼ਾ ਦੇ ਰਹੀ ਹੈ। ਤਾਂ ਛੂਟ ਦੇ ਦਿੱਤੀ ਹੈ, ਪਰਮਿਸ਼ਨ ਦੇ ਦਿੱਤੀ ਹੈ, ਬਰੇਤੀ ਰੇਤਾ ਜੋ ਵੀ ਉਹ ਤੁਹਾਡਾ ਹੀ ਹੈ, ਇਹ ਗੱਲ ਵੀ ਤੈਅ ਹੈ। ਪਰ ਹੁਣ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਬੰਦ ਹੈ। ਪੰਜਾਬ ਦੇ ਲੋਕ ਉਸ ਖਬਰ ਨੂੰ ਸੁਣਨਾ ਚਾਹੁੰਦੇ ਨੇ। ਬਿਕਰਮ ਸਿੰਘ ਮਜੀਠੀਆ ਨੂੰ ਜਦੋਂ ਚੱਕਦੀ ਹੈ ਪੰਜਾਬ ਦੀ ਸਰਕਾਰ, ਪੰਜਾਬ ਦਾ ਵਿਜੀਲੈਂਸ ਬਿਊਰੋ, ਪੰਜਾਬ ਦਾ ਪ੍ਰਸ਼ਾਸਨ, ਉਸੇ ਦਿਨ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਬੜੇ ਤਣੇ ਤੜਾ ਰਹੇ ਸੀ। ਪਰ ਅੱਜ ਦੀ ਘੜੀ ਦੇ ਵਿੱਚ ਉਹੀ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਹੈ, ਪਰ ਬਾਦਲਾਂ ਨੂੰ ਕੀ ਪਈ ਹੈ? ਦਰਅਸਲ ਦੇ ਵਿੱਚ ਖਬਰ ਉੱਡੀ ਸੀ, ਕਹਿੰਦੇ ਜੀ ਬਿਕਰਮ ਸਿੰਘ ਮਜੀਠੀਆ ਤੋਂ ਦੂਰੀ ਬਣਾ ਲਈ ਹੈ ਬਾਦਲਾਂ ਨੇ। ਉਹ ਗੱਲ ਝੂਠ ਨਹੀਂ ਹੈ, ਉਹ ਬਿਲਕੁਲ ਸੱਚ ਹੈ, ਕਿਉਂਕਿ ਸੁਖਬੀਰ ਕੀ ਚਾਹੁੰਦਾ ਹੈ? ਸੁਖਬੀਰ ਨੂੰ ਪਤਾ ਹੈ ਕਿ ਮੇਰੀ ਸਰਕਾਰ ਬਣ ਸਕਦੀ ਹੈ, ਇਹ ਗੱਲ ਦੀ ਉਹਨੂੰ ਭਲਕ ਹੈ, ਪਰ ਪੰਜਾਬ ਦੇ ਲੋਕ ਉਹਨਾਂ ਨੂੰ ਕੁੰਡੇ ਲਾਈ ਬੈਠੇ ਨੇ। ਇਹਨਾਂ ਨੇ ਜਿਹੜੀ ਸੁੱਕੀ ਹਵਾ ਬਣਾ ਲਈ ਹੈ ਪੰਜਾਬ ਦੇ ਵਿੱਚ 2-4 ਲੱਖ ਰੁਪਈਆ ਵੰਡ ਕੇ, ਇਹਨਾਂ ਪੈਸਿਆਂ ਦੇ ਨਾਲ ਕੰਮ ਨਹੀਂ ਚੱਲਦਾ, ਕਿਉਂਕਿ ਜਿਹੜਾ ਨੌਜਵਾਨੀ ਦਾ ਘਾਣ ਔਰ ਸਿੱਖ ਕੌਮ ਦਾ ਘਾਣ ਕੀਤਾ ਇਹਨਾਂ ਬਾਦਲਾਂ ਨੇ, ਉਹਦਾ ਹਰਜਾਨਾ ਪੈਸਿਆਂ ਨਾਲ ਨਹੀਂ ਭਰੀਦਾ। ਇਹ ਗੱਲ ਸਾਰੇ ਲੋਕ ਕਹਿੰਦੇ ਨੇ। ਕਈ ਲੋਕਾਂ ਨੇ ਤਾਂ ਇਨਕਾਰ ਕਰਤਾ, ਕਹਿੰਦੇ ਜੀ ਸਾਨੂੰ ਪੈਸਾ ਨਹੀਂ ਚਾਹੀਦਾ ਚੋਰੀ ਦਾ, ਇਹ ਪੰਜਾਬ ਦੀਆਂ ਗੋਲਕਾਂ ਦਾ, ਪੰਜਾਬ ਦੇ ਲੋਕਾਂ ਦਾ ਲੁੱਟਿਆ ਹੋਇਆ ਪੈਸਾ। ਇਸ ਕਰਕੇ ਪੰਜਾਬ ਦੇ ਵਿੱਚ ਅਕਾਲੀ ਦਲ ਦਾ ਵਿਕਸਿਤ ਹੋਣਾ ਬੜਾ ਹੀ ਮੁਸ਼ਕਿਲ ਹੈ। ਪਰ ਸਿੱਧੇ ਤੌਰ ਤੇ ਕਹੀਏ ਜੇਕਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਮੌਜੂਦਾ ਹਾਲਾਤ ਨੇ ਜਿਵੇਂ, ਉਹਨਾਂ ਨੇ ਐਲਾਨ ਕੱਲੇ ਕੱਲੇ ਲੋਕਾਂ ਲਈ ਕਰ ਦਿੱਤਾ ਗਿਆ, ਜਿਹਦੇ ਘਰ ਡਿੱਗੇ ਉਹਨਾਂ ਲਈ, ਗਰੀਬ ਵਰਗ ਦੇ ਲੋਕਾਂ ਲਈ ਵੀ, ਔਰ ਜਿੰਨੇ ਵੀ ਸਾਡਾ ਕਿਸਾਨ ਭਾਈਚਾਰਾ ਜਾਂ ਕੋਈ ਦੁਕਾਨਦਾਰ ਹੈ, ਕੋਈ ਵੀ ਹੈ, ਉਹਨਾਂ ਨੇ ਪੂਰਾ ਜ਼ਿੰਮਾ ਆਪਣੇ ਸਿਰ ਤੇ ਲੈ ਲਿਆ। ਮੁੱਖ ਮੰਤਰੀ ਨੂੰ ਵਧਾਈ ਹੈ ਕਿ ਵਿਚਾਰੇ ਉਹ ਠੀਕ ਹੋਣ, ਕਿਉਂਕਿ ਸਟੇਟ ਦੇ ਮੁੱਖ ਮੰਤਰੀ ਨੇ। ਸਾਡੇ ਵੱਲੋਂ ਤਾਂ ਕਾਮਨਾ ਹੀ ਕਰਦੇ ਆ ਕਿ ਭਾਈ ਉਹਨਾਂ ਦੀ ਸਿਹਤ ਹੈ ਜਿਹੜੀ ਉਹ ਤੰਦਰੁਸਤ ਹੋਵੇ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਪੰਜਾਬ ਦੇ ਲੋਕ ਇਸ ਟਾਈਮ ਸੈਲਾਬ ਦੀ ਵਜ੍ਹਾ ਤੋਂ ਬਹੁਤ ਵੱਡੀ ਮੁਸੀਬਤ 'ਚ ਫਸੇ ਹੋਏ ਹੈ। ਜਾਨੀ ਮਾਲੀ ਨੁਕਸਾਨ ਹੋ ਰਿਹਾ ਹੈਗਾ ਵੈ। ਹਰ ਪਾਸੇ ਸੈਲਾਬ ਦੇ ਪਾਣੀ ਨੇ ਤਬਾਹੀ ਮਚਾਈ ਹੈਗੀ ਹੈ। ਹਰ ਬੰਦਾ ਉਹਨਾਂ ਦੀ ਮਦਦ ਕਰਨੇ ਦੀ ਕੋਸ਼ਿਸ਼ ਕਰਨ ਡਿਆ ਹੈਗਾ ਵੈ। ਜਿਹੜਾ ਜਿੰਨੀ ਹਿੰਮਤ ਰੱਖਦਾ ਵੈ, ਉਨੀ ਉਹ ਕੋਸ਼ਿਸ਼ ਕਰਨ ਡਿਆ ਹੈਗਾ ਵੈ ਕਿ ਜਿਹੜੇ ਇਸ ਟਾਈਮ ਲੋਕ ਇਸ ਮੁਸੀਬਤ 'ਚ ਫਸੇ ਹੈ, ਉਹਨਾਂ ਦੀ ਇਮਦਾਦ ਕੀਤੀ ਜਾਵੇ। ਸੁਖਬੀਰ ਸਿੰਘ ਬਾਦਲ ਵੀ ਹਰ ਪੀੜਤਾਂ 'ਚ ਜਾਂਦੇ ਆ ਔਰ ਉਹਨਾਂ ਦੀ ਜਾ ਕੇ ਇਮਦਾਦ ਕਰਦੇ, ਕਿਤੇ 2 ਲੱਖ ਦਿੰਦੇ, ਕਿਤੇ 5 ਲੱਖ ਦਿੰਦੇ ਆ ਔਰ ਕਿਤੇ ਡੀਜ਼ਲ ਦੇਣ ਦੀ ਗੱਲ ਕਰਦੇ ਹੈਗੇ ਆ। ਪਰ ਹਰ ਥਾਂ ਤੇ ਜਾ ਕੇ CM Bhagwant ਮਾਨ ਦੀ ਛਵੀ ਖਰਾਬ ਕਰਨੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈਗੀ ਹੈ। ਸਾਰਾ ਇਲਜ਼ਾਮ CM Bhagwant ਮਾਨ ਤੇ ਪੰਜਾਬ ਸਰਕਾਰ ਤੇ ਪਾਇਆ ਜਾਂਦਾ ਹੈਗਾ ਵਾ ਕਿ ਇਹਨਾਂ ਦੀ ਨਾਅਹਿਲੀ ਦੀ ਵਜ੍ਹਾ ਤੋਂ ਲੋਕ ਇਸ ਟਾਈਮ ਏਡੀ ਵੱਡੀ ਮੁਸੀਬਤ 'ਚ ਫਸੇ ਆ। ਅਗਰ ਇਹ ਕੋਈ ਇਕਦਾਮ ਕਰਦੇ, ਕੋਈ ਜਿਹੜਾ ਵੈ ਮਨਸੂਬਾਬੰਦੀ ਕਰਦੇ ਤੇ ਅੱਜ ਪੰਜਾਬ ਦੀ ਇਹ ਸੂਰਤ ਹਾਲ ਨਾ ਹੁੰਦੀ। ਆਪਣੀ ਇੱਕ ਜਿਹੜੀ ਹੈ ਉਹ ਛਵੀ ਬਿਹਤਰ ਕਰਨੇ ਦੀ ਔਰ CM Bhagwant ਮਾਨ ਦੀ ਛਵੀ ਖਰਾਬ ਕਰਨੇ ਦੀ ਕੋਸ਼ਿਸ਼ ਕਰਨ ਡਏ ਸੀਗੇ। CM Bhagwant ਮਾਨ ਜਿਹੜੇ ਕਿ ਪਿਛਲੇ ਇੱਕ ਦੋ ਦਿਨ ਤੋਂ ਹਸਪਤਾਲ 'ਚ ਬਿਮਾਰ ਸੀ, ਤਬੀਅਤ ਖਰਾਬ ਹੋਣ ਦੀ ਵਜ੍ਹਾ ਤੋਂ, ਉਹਨਾਂ ਨੇ ਸਿਹਤਯਾਬੀ ਤੋਂ ਬਾਅਦ ਬੜੇ ਹੀ ਅਹਿਮ ਤੇ ਵੱਡੇ ਐਲਾਨਾਤ ਕੀਤੇ ਹੈ, ਜਿਸ ਤੋਂ ਬਾਅਦ ਬਾਦਲਾਂ ਨੂੰ جیہڑی ہے ਮੂੰਹ ਦੀ ਖਾਣੀ ਪਏਗੀ, ਕਿਉਂਕਿ اوہدے وچ اوہناں ਨੇ جیہڑے ਐਲਾਨਾਤ ਕੀਤੇ ਆ، اوہ ਪੰਜਾਬ ਦੇ ਜਿਹੜੇ ਮੁਸੀਬਤ ਜ਼ਦਾ ਲੋਕ ਹੈ ਉਹਨਾਂ ਦੇ ਹੱਕ ਦੇ ਵਿੱਚ ਕੀਤੇ ਹੈ, ਉਹਨਾਂ ਦੀ ਪਰੇਸ਼ਾਨੀ, ਉਹਨਾਂ ਦੀ ਦੁੱਖ ਤਕਲੀਫ ਨੂੰ ਦੂਰ ਕਰਨੇ ਵਾਲੇ ਕੀਤੇ ਹੈਗੇ ਹੈ ਕਿ ਜਿਹਦਾ ਖੇਤ ਉਹਦੀ ਰੇਤ, ਚਾਹੇ ਉਹ ਵੇਚ ਲਵੇ, ਚਾਹੇ ਉਹ ਇਸਤੇਮਾਲ ਕਰ ਲਵੇ, ਜਦੋਂ ਉਹਨਾਂ ਦੇ ਖੇਤਾਂ 'ਚ ਪਾਣੀ ਉਤਰ ਜਾਏ, ਉਹਨਾਂ ਦੇ ਜਿਹੜੇ ਟਰੈਕਟਰ ਟਰਾਲੀਆਂ ਉੱਥੋਂ ਤੱਕ ਜਾਣ ਜੋਗੇ ਹੋ ਜਾਣ ਤੇ ਫਿਰ ਉਹ ਆਪਣੀ ਜਿਹੜੀ ਰੇਤਾ ਵੈ ਉਹ ਚੁੱਕ ਲੈਣ। ਫਿਰ ਜਿਨ੍ਹਾਂ ਦੇ ਮਾਲੀ ਨੁਕਸਾਨ ਹੋਇਆ ਵੈ ਉਹਨਾਂ ਨੂੰ ਵੀ 5 ਲੱਖ ਰੁਪਇਆ ਦੇਣ ਦਾ ਕਿਹਾ ਗਿਆ ਵੈ ਔਰ ਜਿਨ੍ਹਾਂ ਦੇ ਘਰ ਬਾਰ ਤਬਾਹ ਹੋਏ ਆ, ਪਸ਼ੂ ਡੰਗਰ ਤਬਾਹ ਹੋਏ ਆ, ਉਹਨਾਂ ਦੇ ਨੁਕਸਾਨ ਦੇ ਬਾਰੇ ਜਿਹੜਾ ਵੈ ਉਹ ਸਰਵੇ ਕਰਵਾ ਕੇ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਏਗਾ। CM Bhagwant ਮਾਨ ਇਸ ਮੁਸ਼ਕਲ ਘੜੀ ਦੇ ਵਿੱਚ ਜਿਹੜੇ ਹੈ ਉਹ ਪੰਜਾਬ ਵਾਲਿਆਂ ਦੇ ਨਾਲ ਖੜ੍ਹੇ ਹੈਗੇ ਆ। ਉਹਨਾਂ ਦੇ ਦੁੱਖ ਤਕਲੀਫਾਂ ਘੱਟ ਕਰਨੇ ਲਈ ਜੋ ਕੁਛ ਹੋ ਸਕਦਾ ਹੈਗਾ ਵੈ ਉਹ ਪੂਰੀ ਕੈਬਨਿਟ ਜਿਹੜੀ ਹੈ ਇਸ ਟਾਈਮ ਕੋਸ਼ਿਸ਼ਾਂ ਕਰਨ ਡਈ ਹੈ। CM Bhagwant ਮਾਨ ਚੂੰਕਿ ਹਸਪਤਾਲ 'ਚ ਹੈ, ਲੇਕਿਨ ਫਿਰ ਵੀ ਪੰਜਾਬ ਦੇ ਲੋਕਾਂ ਵਾਸਤੇ ਜਿਹੜਾ ਵੈ ਉਹ ਸੋਚਣ ਡਏ ਆ, ਉਹਨਾਂ ਦੀ ਇਸ ਮੁਸ਼ਕਲ ਘੜੀ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਲਈ ਆਸਾਨੀ ਪੈਦਾ ਕੀਤੀ ਜਾ ਸਕਦੀ ਹੈ, ਇਸ ਦੇ ਬਾਰੇ ਜਿਹੜੇ ਵੈ ਉਹ ਕੰਮ ਕੀਤਾ ਜਾਣ ਡਿਆ ਹੈਗਾ ਵਾ। ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।